ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਹੈਗੇ ਹਾਂ। ਕੁਝ ਮਿੰਟ ਪਹਿਲਾਂ ਹੀ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਇੱਥੇ ਗੋਲੇ ਸੁੱਟੇ ਜਾਂਦੇ ਨੇ। ਮੌਕ ਡਰਿਲ ਪੁਲਿਸ ਦੇ ਵੱਲੋਂ ਕਰਕੇ ਦੇਖੀ ਜਾ ਰਹੀ ਹੈ ਕਿ ਜੇਕਰ ਕਿਸਾਨ ਆਉਂਦੇ ਨੇ ਤਾਂ ਕਿਵੇਂ ਉਹਨਾਂ ਨੂੰ ਇੱਥੇ ਰੋਕਣਾ ਹੈ। ਪੂਰੀ ਇੱਕ ਵਾਰ ਤਸਵੀਰ ਦਿਖਾ ਦਿੰਦੇ ਹਾਂ ਤੁਹਾਨੂੰ। ਇਸ ਵੇਲੇ ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਹਾਂ। ਕੁਝ ਮਿੰਟ ਪਹਿਲਾਂ ਹੀ ਇੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਸੀਗੇ। ਸਾਰੇ ਲੋਕ ਇੱਥੋਂ ਜਿਹੜੇ ਸੀਗੇ ਉਹ ਖਿਸਕ ਜਾਂਦੇ ਨੇ, ਕਿਉਂਕਿ ਜਦੋਂ ਅੱਖਾਂ ਦੇ ਵਿੱਚ ਗੈਸ ਚੜ੍ਹਦੀ ਹੈ ਤਾਂ ਕੋਈ ਵੀ ਇੱਥੇ ਨਹੀਂ ਰੁਕਦਾ। ਪਰ ਇੱਕ ਸ਼ਖਸ ਜਿਹੜਾ ਟਸ ਤੋਂ ਮਸ ਨਹੀਂ ਹੋਇਆ, ਇਸ ਬਾਰਡਰ ਦੇ ਉੱਪਰ ਹੀ ਡਟਿਆ ਰਿਹਾ। ਤਾਂ ਇਹ ਬਜ਼ੁਰਗ ਨੇ ਜਿਨ੍ਹਾਂ ਨੇ ਅੱਖਾਂ ਦੇ ਉੱਪਰ ਰੁਮਾਲ ਬੰਨ੍ਹ ਲਿਆ, ਕਿਉਂਕਿ ਅੱਥਰੂ ਗੈਸ ਦੇ ਗੋਲੇ ਛੱਡੇ ਸੀਗੇ। ਤਾਂ ਬਾਪੂ ਜੀ, ਜਦੋਂ ਗੋਲੇ ਛੱਡੇ ਗਏ ਤਾਂ ਤੁਸੀਂ ਇੱਥੇ ਬੈਠੇ ਰਹੇ?
ਇੱਥੇ ਹੀ ਸੀ ਜੀ, ਬਸ ਗੁਰੂ ਨੇ ਬਿਠਾ ਦਿਏ, ਬੈਠੇ ਹਾਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਤ ਸਿੰਘ, ਬਨੂੜ ਦੇ ਨੇੜੇ ਧਰਮਗੜ੍ਹ ਮੇਰਾ ਪਿੰਡ ਹੈ, ਜ਼ਿਲ੍ਹਾ ਮੋਹਾਲੀ।
ਹਾਂ। ਅੱਛਾ, ਕਦੋਂ ਦੇ ਬੈਠੇ ਹੋ ਤੁਸੀਂ ਇੱਥੇ?
ਮੈਂ 1:45 ਵਜੇ ਇੱਥੇ ਆ ਗਿਆ ਸੀ ਜੀ।
ਅੱਛਾ, ਤੁਹਾਡੇ ਨਾਲ ਨਹੀਂ ਆਇਆ ਕੋਈ?
ਮੇਰੇ ਨਾਲ ਮੇਰਾ ਗੁਰੂ ਹੈ ਜੀ।
ਹਾਂਜੀ।
ਮੇਰਾ ਗੁਰੂ ਮੇਰੇ ਨਾਲ ਹੈ ਜੀ।
ਹਾਂ, ਇੱਥੇ ਤੁਸੀਂ ਬੈਠ ਗਏ ਹੋ, ਜਿਵੇਂ ਅੱਥਰੂ ਗੈਸ ਦੇ ਗੋਲੇ ਛੱਡੇ, ਸਾਰੇ ਜਾਣੇ ਇੱਥੋਂ ਭੱਜ ਗਏ, ਤੁਸੀਂ ਇਕੱਲੇ ਹੀ ਇੱਥੇ ਡਟੇ ਰਹੇ?
ਹਾਂਜੀ, ਗੁਰੂ ਨੇ ਬਿਠਾ ਦਿਏ ਜੀ, ਬਸ ਗੁਰੂ ਬਿਠਾਣੇ ਵਾਲਾ, ਮੈਂ ਨਹੀਂ ਬੈਠਦਾ, ਮੈਨੂੰ ਗੁਰੂ ਨੇ ਬਿਠਾ ਦਿਆ, ਬੈਠਾ ਰਹੋ।
ਹਾਂ, ਕੋਈ ਆਇਆ ਤਾਂ ਨਹੀਂ ਤੁਹਾਡੇ ਕੋਲ ਇੱਥੇ ਤੁਹਾਨੂੰ ਉਠਾਉਣ ਵਾਸਤੇ?
ਕੁਛ ਨਹੀਂ ਜੀ।
ਹੁਣ ਫਿਰ ਕਿੰਨਾ ਸਮਾਂ ਇੱਥੇ ਬੈਠੋਗੇ?
ਜਦੋਂ ਮਾਲਕ ਦਾ ਹੁਕਮ ਹੋਏਗਾ ਜੀ। ਜਥੇਬੰਦੀਆਂ, ਮੇਰਾ ਕਿਸੇ ਨਾਲ ਕੋਈ ਧੜਾ ਨਹੀਂ, ਮੈਂ ਗੁਰੂ ਨਾਲ ਹਾਂ ਜੀ। ਮੈਂ ਤਾਂ ਇਹਨਾਂ ਨੂੰ ਕਹਿਣਾ ਇਕੱਠੇ ਹੋ ਜਾਓ, ਜੋ ਉੱਥੇ ਮੀਟਿੰਗ ਜਿਹਨਾਂ ਦਾ ਫੈਸਲਾ ਹੋਏਗਾ, ਜਿਸ ਤਰ੍ਹਾਂ ਕੱਲ੍ਹ ਵਾਸਤੇ ਜੋ ਹੋਏਗਾ ਹੋਏਗਾ ਜੀ।
ਹਾਂ, ਤੁਸੀਂ ਜੇਕਰ ਕਿਸਾਨ ਦਿੱਲੀ ਜਾਂਦੇ ਰਹੇ ਨੇ, ਫਿਰ ਉਹਨਾਂ ਦੇ ਨਾਲ ਦਿੱਲੀ ਜਾਓਗੇ?
ਜੋ ਮਾਲਕ ਕੋ ਹੁਕਮ ਹੋਏਗਾ ਜੀ, ਮੈਂ ਕੁਛ ਨਹੀਂ ਕਹਿ ਸਕਦਾ। ਕਿਆ ਸਰੀਰ 'ਚ ਘੜੀ ਦਾ ਭਰੋਸਾ ਨਹੀਂ ਜੀ ਇਸ ਦਾ।
ਹਾਂ, ਇਹ ਫਿਰ ਤੁਹਾਡੀਆਂ ਅੱਖਾਂ ਨੂੰ ਗੈਸ ਨਹੀਂ ਚੜੀ?
ਕੋਈ ਨਹੀਂ ਚੜਿਆ ਜੀ, ਕੁਛ ਨਹੀਂ।
ਹਾਂ, ਇਹ ਰੁਮਾਲ ਤੁਸੀਂ ਹੁਣ ਬੰਨਿਆ, ਫਿਰ ਗੈਸ ਚੜੀ ਹੈ?
ਮੇਰਾ ਪਹਿਲਾਂ ਹੀ ਬੰਨ ਲਿਆ ਸੀ ਜੀ।
ਅੱਛਾ, ਪਹਿਲੇ ਬੰਨਿਆ ਹੋਇਆ ਸੀਗਾ। ਇਹ ਰੁਮਾਲ ਅੱਖਾਂ ਤੇ ਬੰਨਣ ਦਾ ਕੀ ਕਾਰਨ ਹੈ?
ਕੋਈ ਕਾਰਨ ਨਹੀਂ ਜੀ, ਮੈਂ ਤਾਂ ਕੁਛ ਦੇਖ ਨਹੀਂ ਸਕਦਾ, ਜੋ ਹੋ ਰਿਹਾ ਠੀਕ ਹੋ ਰਿਹਾ ਬਸ ਜੀ। ਮੈਂ ਤਾਂ ਇਹ ਸਰਕਾਰਾਂ ਗਲਤ ਕਰ ਰਹੀਆਂ, ਜੇ ਤਾਂ ਸਾਡੇ ਕਿਸਾਨ ਆਗੂ ਅੱਗੇ ਲੰਘਦੇ ਆ, ਜਿਹੜੇ ਹੋਰ ਵਰਕਰ ਬੈਠੇ ਆ, ਤਾਂ ਤਾਂ ਇਹ ਕੋਈ ਕਾਰਵਾਈ ਕਰ ਸਕਦੇ।
ਹਾਂ ਹਾਂ ਹਾਂ
ਜੇ ਆਪਾਂ ਸ਼ਾਂਤੀ ਨਾਲ ਉਰੇ ਬੈਠੇ, ਇਹਨਾਂ ਨੇ ਕਿਆ ਮਤਲਬ ਕਰਨੇ ਕਾ ਜੀ?
ਹਾਂ ਹਾਂ
ਇਨਕਾ ਮਤਲਬ ਇਹਨੂੰ ਬਹੁਤ ਡਰ ਲੱਗ ਰਿਹਾ ਔਰ ਇਨਕਾ ਡਰ ਇਹਨੂੰ ਖਾ ਰਿਹਾ ਜੀ। ਇਹ ਖਤਮ ਹੋ ਜਾਏਂਗੇ ਆਪਣੇ ਆਪ, ਆਪਣੇ ਆਪ ਮਰ ਜਾਣੇ ਆ, ਇਹ ਖਤਮ ਹੋ ਜਾਣੇ ਆ।
ਹਾਂ ਇਹ
ਮੈਂ ਕਿਸੇ ਦਾ ਬੁਰਾ ਨਹੀਂ ਕਹਿੰਦਾ ਜੀ, ਕਿਸੇ ਨੂੰ ਉਹ ਨਹੀਂ ਕਰਨਾ ਚਾਹੀਦਾ।
ਹਾਂ
ਜਿਸ ਤਰ੍ਹਾਂ ਸਾਰੇ ਉਰੇ ਕਿਸਾਨ ਆਗੂ ਵੀਰ ਆਏ ਬੈਠੇ ਆ, ਇਹਨਾਂ ਨੇ ਅੱਥਰੂ ਗੈਸ ਛੱਡਦੀ, ਪਾਣੀ ਗੇਰ ਨੇ, ਕਿਆ ਮਤਲਬ ਇਨਕਾ ਜੀ?
ਹਾਂ
ਆਪਣਾ ਆਪਣੇ ਏਰੀਏ 'ਚ ਬੈਠੇ ਨੇ ਤੇ ਕੱਲ੍ਹ ਨੂੰ ਸਾਨੂੰ ਘਰਾਂ ਨਹੀਂ ਬੈਠਣ ਦੇਣਗੇ ਇਹ।
ਹੂੰ
ਹੈਂ, ਸਾਡੇ ਅਸੀਂ ਇਹ ਬਾਰਡਰ ਬਣਾ ਲਿਆ ਹੈਂ, ਇਹ ਭਾਰਤ ਥੋੜ੍ਹੀ ਹੈ ਤੇ ਚਾਈਨਾ ਔਰ ਪਾਕਿਸਤਾਨ ਬਣ ਗਿਆ ਜੀ ਸਾਡੇ ਨਾਲ।
ਹਾਂ ਹੂੰ। ਇਹ ਤੁਸੀਂ ਵੇਖੀ ਆ ਕੇ ਤਸਵੀਰ ਦੇਖੀ ਕਿਵੇਂ ਇੱਥੇ ਬੈਰੀਕੇਡ ਕੀਤੇ ਹੋਏ ਨੇ, ਪੱਥਰ ਦੀਆਂ ਕੰਧਾਂ?
ਦੇਖਿਆ ਜੀ, ਮੈਂ ਕੱਲ੍ਹ ਨੂੰ ਦੇਖਿਆ, ਮੈਂ ਸਾਰਾ ਦੇਖਿਆ, ਮੈਂ ਉੱਥੇ ਜਾ ਕੇ ਮੈਂ ਖੜ੍ਹ ਕੇ ਫਿਰ ਇੱਥੇ ਬੈਠ ਗਿਆ ਜੀ।
ਹਾਂ, ਅੱਛਾ, ਇਹ ਫਿਰ ਹੁਣ ਤੁਸੀਂ ਉਡੀਕ ਕਰ ਰਹੇ ਹੋ ਕਿਸਾਨਾਂ ਦੀ?
ਕਿਸਾਨਾਂ ਦੀ ਉਡੀਕ ਹੈ ਜੀ, ਗੁਰੂ ਕੀ ਉਡੀਕ ਹੈ, ਜੋ ਕਰੇਗਾ ਉਹ ਕਰ ਰਿਹਾ, ਉਸਕੇ ਚਰਨਾਂ ਬੇਨਤੀ ਹੈ, ਉਹ ਠੀਕ ਕਰ ਰਿਹਾ ਜੋ ਕਰ ਰਿਹਾ।
ਹੂੰ
ਹਾਂ, ਤੇ ਆਪਾਂ ਇਹੀ ਕਹਿੰਦੇ ਵੀ ਸਭ ਇਕੱਠੇ ਹੋਣਗੇ, ਇਹ ਸਾਡੀਆਂ ਮੰਗਾਂ ਮੰਨੀਆਂ ਜਾਣਗੀਆਂ।
ਹਾਂ ਹੂੰ।
ਜਦੋਂ ਇਹ ਬਾਪੂ ਜੀ ਅੱਥਰੂ ਗੈਸ ਦੇ ਗੋਲੇ ਛੱਡੇ, ਤੁਹਾਨੂੰ ਕਿਸੇ ਨੇ ਕਿਹਾ ਨਹੀਂ ਕਿ ਚਲੋ ਤੁਸੀਂ ਵੀ ਇੱਥੋਂ ਨਿਕਲ ਲਓ?
ਮੈਨੂੰ ਕੌਣ ਕਹਿਣਾ ਜੀ, ਮੈਨੂੰ ਤਾਂ ਉਸਨੇ ਮਾਲਕ ਨੇ ਬਿਠਾ ਦਿਆ, ਮੈਂ ਬੈਠਿਆ ਜੀ ਬਸ। ਉਸਨੇ ਬਿਠਾਇਆ।
ਹੁਣ ਇੱਥੇ ਡਟੇ ਰਹੋਗੇ?
ਹਾਂ, ਮੈਨੂੰ ਹੋਰ ਕਿਸੇ ਨੇ ਵੀ ਨਹੀਂ ਕਿਹਾ।
ਇਹ ਤਾਂ ਪਾਣੀ ਦੀਆਂ ਬੁਛਾਰਾਂ ਛੱਡਣ ਦੀ ਵੀ ਤਿਆਰੀ ਕਰੀ ਬੈਠੀ ਆ ਫੋਰਸ, ਕਿਵੇਂ ਇੱਥੇ ਬੈਠੇ ਰਹੋਗੇ?
ਜੋ ਜਿਸ ਤਰ੍ਹਾਂ ਹੁਕਮ ਹੋਏਗਾ, ਮੈਂ ਕੁਝ ਨਹੀਂ ਕਹਿ ਸਕਦਾ, ਮੇਰਾ ਗੁਰੂ ਬਿਠਾ ਸਕਦਾ, ਮੈਂ ਨਹੀਂ ਬੈਠ ਸਕਦਾ, ਮੇਰਾ ਗੁਰੂ ਹੈ।
ਪਿਛਲੀ ਵਾਰੀ ਵੀ ਤੁਸੀਂ ਆਏ ਸੀਗੇ ਕਿਸਾਨ ਅੰਦੋਲਨ 'ਚ?
ਨਹੀਂ, ਮੈਂ ਨਹੀਂ।
ਅੱਛਾ, ਪਿਛਲੀ ਵਾਰੀ ਨਹੀਂ ਸੀ ਆਏ, ਠੀਕ ਹੈ। ਤਾਂ ਤੁਸੀਂ ਨਾਲ ਆਏ ਹੋ ਇਹਨਾਂ ਦੇ?
ਅਸੀਂ ਗੁਰਸਿੱਖੀ ਨਾਤੇ ਵੱਲੋਂ ਪਿਓ ਧੀ ਆ। ਹਾਂਜੀ, ਅਸੀਂ ਆਏ ਹਾਂ, ਅਸੀਂ ਵੀ ਕਿਸਾਨਾਂ ਦੇ ਵੀਰਾਂ ਦੇ ਨਾਲ ਦਰਸ਼ਨ ਕਰਨ ਨਾਲ ਸਾਥ ਦੇਣ ਆਏ ਹਾਂ। ਹਾਂਜੀ।
ਤੁਸੀਂ ਇੱਥੇ ਸੀਗੇ ਜਦੋਂ ਹੁਣੇ ਅੱਥਰੂ ਗੈਸ ਦੇ ਗੋਲੇ ਛੱਡੇ ਗਏ?
ਅਸੀਂ ਪਿੱਛੇ ਖੜੇ ਸੀਗੇ ਇੱਥੇ।
ਤਾਂ ਬਜ਼ੁਰਗ ਨਹੀਂ ਇੱਥੋਂ ਹਟੇ?
ਬਜ਼ੁਰਗ ਹਾਂਜੀ, ਇੱਥੇ ਬੈਠੇ ਨੇ, ਡਟ ਕੇ ਬੈਠੇ ਨੇ। ਹਾਂਜੀ।
ਠੀਕ ਹੈ। ਤਾਂ ਇਹ ਦੇਖੋ ਤੁਸੀਂ ਇੱਕ ਤਸਵੀਰ ਹੈਗੀ ਆ, ਤਾਂ ਕਿਸਾਨਾਂ ਦਾ ਸਾਥ ਦੇਣ ਦੇ ਲਈ ਇੱਥੇ ਡਟੇ ਹੋਏ ਨੇ। ਤਾਂ ਕੁਝ ਮਿੰਟ ਪਹਿਲਾਂ ਹੀ ਇੱਥੇ ਅੱਥਰੂ ਗੈਸ ਦੇ ਗੋਲੇ ਜਿਹੜੇ ਸੀਗੇ ਉਹ ਛੱਡੇ ਗਏ ਸੀਗੇ। ਸਾਹਮਣੇ ਉਹ ਗੱਡੀਆਂ ਲੱਗੀਆਂ ਹੋਈਆਂ ਨੇ, ਅੱਥਰੂ ਗੈਸ ਵੀ ਉੱਥੋਂ ਹੀ ਛੱਡੇ ਗਏ ਸੀਗੇ। ਤਾਂ ਫੋਰਸ ਉੱਥੇ ਤਾਇਨਾਤ ਕੀਤੀ ਗਈ ਹੈ, ਐਂਟੀ ਰਾਇਟ ਫੋਰਸ ਜਿਹੜੀ ਹੈ ਤਾਇਨਾਤ ਹੈਗੀ ਆ, ਉਹਨਾਂ ਦੇ ਵੱਲੋਂ ਇੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ। ਮੌਕ ਡਰਿਲ ਕੀਤੀ ਜਾ ਰਹੀ ਸੀਗੀ, ਵਾਟਰ ਕੈਨਨ ਜਿਹੜੇ ਨੇ ਉੱਥੇ ਲਾਏ ਹੋਏ ਨੇ, ਤਾਂ ਉਹਨਾਂ ਦੇ ਵਿੱਚੋਂ ਵੀ ਪਾਣੀ ਜਿਹੜਾ ਕੁਝ ਰੰਗ ਬਰੰਗਾ ਇਸ ਵਾਰ ਨਜ਼ਰ ਆ ਰਿਹਾ, ਤਾਂ ਸ਼ਾਇਦ ਕੁਝ ਉਹਦੇ ਵਿੱਚ ਮਿਲਾਇਆ ਹੋਵੇ ਤਾਂ ਕਿ ਕਿਸਾਨਾਂ ਨੂੰ ਰੋਕਿਆ ਜਾ ਸਕੇ। ਤਾਂ ਇਹ ਪੂਰਾ ਪੁਲ ਹੈਗਾ, ਪੁਲ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਸਾਰਾ ਪੁਲ ਹੈ, ਦੋਨੋਂ ਪਾਸਿਆਂ ਤੋਂ ਜਿਹੜਾ ਇਹ ਬੈਰੀਕੇਡ ਲਾ ਕੇ ਬੰਦ ਕਰ ਦਿੱਤਾ ਗਿਆ। ਦੂਜੇ ਪਾਸੇ ਇੱਧਰ ਘੱਗਰ ਨਦੀ ਹੈਗੀ ਹੈ, ਇੱਧਰ ਵੀ ਟੋਏ ਪੱਟੇ ਹੋਏ ਨੇ, ਤਾਂ ਜੇਕਰ ਇਸ ਨੂੰ ਪਾਰ ਕਰਨਾ ਤਾਂ ਫਿਰ ਇਸ ਨੂੰ ਪੂਰਨਾ ਪਏਗਾ। ਹਾਲਾਂਕਿ ਇਹ ਹੁਣ ਡੂੰਘਾਈ ਕਿੰਨੀ ਕੁ ਹੈ ਇਹ ਵੀ ਦੇਖਣ ਵਾਲੀ ਗੱਲ ਹੈ, ਪਰ ਇਹ ਕੋਈ ਰਸਤਾ ਜਿਹੜਾ ਬਹੁਤਾ ਮਜ਼ਬੂਤ ਨਜ਼ਰ ਨਹੀਂ ਆ ਰਿਹਾ ਕਿ ਜੇਕਰ ਕਿਸਾਨਾਂ ਨੇ ਨਿਕਲਣਾ ਹੋਇਆ ਤਾਂ ਟਰੈਕਟਰ ਜਿਹੜੇ ਨੇ ਉਹ ਜਾ ਸਕਦੇ ਨੇ। ਇੱਥੋਂ ਦੀ ਪੋਸੀਬਿਲਿਟੀ ਕੋਈ ਬਹੁਤੀ ਜ਼ਿਆਦਾ ਨਜ਼ਰ ਨਹੀਂ ਆ ਰਹੀ ਕਿ ਕਿਸਾਨਾਂ ਨੂੰ ਇੱਥੋਂ ਦੀ ਡੱਕਿਆ ਜਾ ਸਕੇ। ਤਾਂ ਉਹ ਦੇਖੋ ਸਾਹਮਣੇ ਪਾਣੀ ਦੇ ਫੁਹਾਰੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਤਾਂ ਗੁਲਾਬੀ ਰੰਗ ਦਾ ਪਾਣੀ ਜਿਹੜਾ ਐਤਕੀ ਇਹਨਾਂ ਦੇ ਵਿੱਚੋਂ ਨਜ਼ਰ ਆ ਰਿਹਾ। ਆਮ ਤੌਰ ਤੇ ਅਮੂਮਨ ਤੁਸੀਂ ਵਾਟਰ ਕੈਨਨ ਦੇਖਦੇ ਹੋ ਕਿ ਵਾਟਰ ਕੈਨਨ ਦੇ ਵਿੱਚੋਂ ਪਾਣੀ ਜਿਹੜਾ ਉਹ ਸਾਫ਼ ਹੁੰਦਾ ਹੁੰਦਾ, ਤਾਂ ਪਾਣੀ ਜਿਹੜਾ ਨਿਕਲਦਾ ਹੁੰਦਾ, ਪਰ ਇਸ ਵਾਰ ਜਿਹੜਾ ਪਾਣੀ ਇਹਦੇ ਵਿੱਚ ਕੁਝ ਰੰਗ ਕਹਿ ਲਓ ਕਿ ਕੋਈ ਮਿਲਾਇਆ ਹੋਇਆ, ਸ਼ਾਇਦ ਜਿਵੇਂ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਅਸਰ ਕਰਦੇ ਨੇ ਅੱਖਾਂ ਦੇ ਉੱਪਰ ਆ ਕੇ, ਤਾਂ ਉਹ ਰੋਕਣ ਦੇ ਵਿੱਚ ਕਾਮਯਾਬ ਕਈ ਵਾਰੀ ਹੁੰਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਸ਼ਾਇਦ ਪੁਲਿਸ ਦੇ ਵੱਲੋਂ ਕੋਈ ਨਵੀਂ ਵਿਉਂਤਬੰਦੀ ਇਸ ਵਾਰ ਤਿਆਰ ਕੀਤੀ ਗਈ ਹੈ ਕਿ ਕਿਸਾਨਾਂ ਨੂੰ ਜਿਹੜਾ ਉਹ ਰੋਕਿਆ ਜਾ ਸਕੇ। ਪਰ ਕਿਸਾਨ ਕਹਿੰਦੇ ਨੇ ਕਿ ਸਾਨੂੰ ਕੋਈ ਨਹੀਂ ਇੱਥੇ ਰੋਕ ਸਕਦਾ, ਜੇਕਰ ਅਸੀਂ ਨਿਕਲਣਾ ਹੋਇਆ ਤਾਂ ਫਿਰ ਅਸੀਂ ਨਿਕਲ ਕੇ ਦਿਖਾਵਾਂਗੇ। ਹਾਲਾਂਕਿ ਇੱਥੇ ਹੁਣ ਹਰਿਆਣੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ, ਇਹ ਰੂਟ ਜਿਹੜਾ ਬਿਲਕੁਲ ਬੰਦ ਕੀਤਾ ਗਿਆ। ਉਧਰ ਦੂਜੇ ਪਾਸੇ ਇਹ ਕਿਸਾਨ ਮੀਟਿੰਗ ਕਰ ਰਹੇ ਨੇ, ਤਾਂ ਇੱਧਰ ਇੱਕ ਪਾਸੇ ਜਿਹੜੀ ਹੈ ਉਹ ਤਿਆਰੀ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ ਰੋਕਣ ਦੇ ਵਾਸਤੇ। ਤਾਂ ਅੱਜ 5 ਵਜੇ ਮੀਟਿੰਗ ਹੋਏਗੀ ਚੰਡੀਗੜ੍ਹ ਦੇ ਵਿੱਚ, ਕੀ ਨਤੀਜੇ ਉਹਦੇ ਵਿੱਚ ਨਿਕਲਦੇ ਨੇ ਉਸ ਤੋਂ ਬਾਅਦ ਤਸਵੀਰ ਜਿਹੜੀ ਹੈ ਉਹ ਸਾਫ਼ ਹੋਏਗੀ। ਜੇਕਰ ਸਹਿਮਤੀ ਨਹੀਂ ਬਣਦੀ ਤਾਂ ਫਿਰ ਕਿਸਾਨ ਦਿੱਲੀ ਨੂੰ ਕੂਚ ਕਰਨਗੇ। ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜੀ ਬੈਰੀਕੇਡ ਔਰ ਪੁਲਿਸ ਦੀ ਤਿਆਰੀ ਹੈ ਕਿ ਕਿਸਾਨਾਂ ਨੂੰ ਰੋਕ ਪਾਉਂਦੀ ਹੈ ਜਾਂ ਨਹੀਂ ਰੋਕ ਪਾਉਂਦੀ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, Jagbani ਟੀਵੀ, ਸ਼ੰਭੂ ਬਾਰਡਰ।